ਅਬ ਫਰੀਦਕੋਟ ਦੇ ਵਿੱਚ ਟ੍ਰਾਂਸਪੋਰਟ ਵਿਭਾਗ ਦਾ ਪਿਛਲੇ ਲੰਮੇ ਸਮੇਂ ਤੋਂ ਕਾਫੀ ਜਿਹੜਾ ਬੁਰਾ ਹਾਲ ਹੈ। ਫਰੀਦਕੋਟ ਦੇ ਅੰਦਰ ਜਿਹੜੇ ਨਵੇਂ ਜਿਹੜੀਆਂ ਰਜਿਸਟ੍ਰੇਸ਼ਨ ਹੋਣੀਆਂ ਵਹੀਕਲਾਂ ਦੀਆਂ ਉਹ 636 ਪੈਂਡਿੰਗ ਪਈਆਂ ਔਰ ਪੁਰਾਣੇ ਵਹੀਕਲ ਜਿਹੜਾ ਕੋਈ ਕਿਸੇ ਦੇ ਨਾਮ ਤੋਂ ਦੂਜੇ ਤੇ ਕਰਾਉਂਦਾ ਉਹ ਆਪਣੀਆਂ 800 ਤੇ 71 ਪਈਆਂ ਡਰਾਈਵਿੰਗ ਲਾਇਸੈਂਸ ਆ ਜਿਹੜੇ ਨਵੇਂ ਬਣਾਉਣੇ ਆ ਉਹ 451 ਪੈਂਡਿੰਗ ਹੈ। ਔਰ ਨਾਲ ਹੀ 357 ਉਹ ਗ੍ਰੈਵਲ ਸੰਸਾ ਜਿਹਨੇ ਕਿਸ ਨੇ ਰੀਨਿਊ ਕਰਾਉਣੇ ਤਾਂ ਇਹ ਬੜੀ ਵੱਡੀ ਸਮੱਸਿਆ ਫਰੀਦਕੋਟ ਦੀ ਹੋਰ ਤਾਂ ਹੋਰ ਜਿਹੜੀਆਂ ਕੁਝ ਸਮੇਂ ਫਰੀਦਕੋਟ ਪਹਿਲਾਂ ਮੈਨੂਅਲ ਕੁਸ਼ ਅਧਿਕਾਰੀਆਂ ਨੇ ਆਰਸੀਆਂ ਜਿਹੜੀਆਂ ਚੜਾਉਂਦੀਆਂ ਸੀਗੀਆਂ ਤੇ ਉਹਦੇ ਤੇ ਪਰਚਾ ਵੀ ਦਰਜ ਹੋਇਆ ਪਰ ਉਹ ਲੋਕ ਖੱਜਲਖਵਾਰ ਹੁੰਦੇ ਹਲੇ ਤੱਕ ਉਹਨਾਂ ਦੀ ਆਰਸੀਆਂ ਜਿਹੜੀਆਂ ਆਨਲਾਈਨ ਨਹੀਂ ਹੋਈਆਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਜੀ ਸੁਖਵਿੰਦਰ ਸਿੰਘ ਸੁਖੀ ਲੈਕਚਰਰ ਆ ਫਰੀਦਕੋਟ ਉਹਨਾਂ ਨੇ ਪਟਿਆਲੇ ਤੋਂ ਇੱਕ ਗੱਡੀ ਖਰੀਦੀ ਸੀ ਜਿਹੜੀ ਨਵਾਂ ਮਾਡਲ ਸੀ ਉਹ ਤੇ ਫਰੀਦਕੋਟ ਦੇ ਵਿੱਚ 13 ਦੇ ਵਿੱਚੋਂ ਨਾਂ ਤੇ ਇਹਨਾਂ ਦੇ ਰਜਿਸਟਰਡ ਹੋ ਗਈ ਸੀ ਤੇ ਹੁਣ ਦੁਬਾਰਾ ਫੇਰ ਉਹਨੇ ਜਦੋਂ 15 ਸਾਲ ਬਾਅਦ ਗੱਡੀ ਨੂੰ ਰੀਨਿਊ ਕਰਾਉਣਾ ਸੀਗਾ ਤੇ ਉਹਨੂੰ ਪਟਿਆਲੇ ਦੇ ਚੱਕਰ ਫੇਰ ਕੱਢਣੇ ਪਏ ਰਹੇ ਜਦੋਂ ਕਿ ਉਹਦਾ ਨੰਬਰ ਫਰੀਦਕੋਟ ਦਾ ਲੱਗ ਗਿਆ ਇਹਦੇ ਨਾਲ ਸਰਕਾਰ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਘਾਟਾ ਪੈ ਰਿਹਾ ਸਰਕਾਰ ਨੇ ਲੋਕਾਂ ਦੀ ਸਹੂਲਤ ਵਾਸਤੇ 15 ਸਾਲ ਜਿਹੜੇ ਪੁਰਾਣੇ ਵਹੀਕਲ ਹੈ ਜਿਓ ਫਿਜ਼ੀਕਲੀ ਫਿੱਟ ਹੈ ਤਾ ਉਹ ਤੁਸੀਂ ਰੀਨਿਊ ਕਰਾ ਸਕਦੇ ਹੋ ਉਹਨਾਂ ਦੀ ਰਜਿਸਟਰ ਉਹ ਜਿਹੜੀ ਰਜਿਸਟ੍ਰੇਸ਼ਨ ਨਵੀਂ ਕਰਾ ਸਕਦੇ ਹੋ ਪਰ ਨਾ ਤਾਂ ਉਹ ਪੋਰਟਲ ਖੁੱਲਦਾ ਨਾ ਟੈਕਸ ਚੜਦਾ ਤੇ ਇਹਦੇ ਨਾਲ ਸਹਜਾਨੇ ਦੇ ਉੱਤੇ ਬਹੁਤ ਵੱਡਾ ਨੁਕਸਾਨ ਸਵਾਲ ਪੁੱਛੋ ਜੀ ਤੇ ਇਹ ਸਵਾਲ ਇਹੀ ਹੈ ਵੀ ਇਹਨਾਂ ਸਮੱਸਿਆਵਾਂ ਨੂੰ ਦੇਖਿਆ ਜਾਵੇ ਫਰੀਦਕੋਟ ਦੀਆਂ ਜਿੰਨੀਆਂ ਸਾਡੀ ਟਰਾਂਸਪੋਰਟ ਦੀ ਇੱਕ ਹੋਰ ਵੱਡੀ ਸਮੱਸਿਆ ਹੈ ਫਰੀਦਕੋਟ ਦੇ ਜਿਹੜੇ ਟਰਾਂਸਪੋਰਟਰ ਹੈ ਜਿਨ੍ਹਾਂ ਦੇ ਕੋਲੇ ਪਰਮਿਟ ਆ ਉਹਨਾਂ ਨੂੰ ਬਠਿੰਡੇ ਜਾਣਾ ਪੈਂਦਾ ਤਾ ਫਰੀਦਕੋਟ ਦੇ ਜਦੋਂ ਆਰਟੀਓ ਦਫਤਰ ਫਰੀਦਕੋਟ 'ਚ ਹੈਗਾ ਤਾਂ ਸਾਡੀਆਂ ਜਿਹੜੀਆਂ ਆਰਸੀਆਂ ਦਾ ਟੈਕਸ ਹੈ ਉਹ ਫਰੀਦਕੋਟ 'ਚ ਕਿਉਂ ਨਹੀਂ ਭਰੇ ਜਾਂਦੇ ਜੀ ਮੰਤਰੀ ਜੀ ਫਰੀਦਕੋਟ ਭਰ ਆਇਆ ਕਰੋ ਯਾਰ ਸਾਡੇ ਲੋਕਾਂ ਨੂੰ ਮਾ ਜੋ ਸਪੀਕਰ ਸਾਹਿਬ ਜਿਹੜੀ ਆਰਸੀ ਦੀ ਇਹਨਾਂ ਗੱਲ ਕੀਤੀ ਆ ਵੀ ਉਹ ਫਰੀਦਕੋਟ ਦਾ ਨੰਬਰ ਲੱਗਾ ਤੇ ਪਟਿਆਲੇ ਜਾਣਾ ਪਿਆ ਉਹ ਕੋਈ ਕਲੈਰੀਕਲ ਮਿਸਟੇਕ ਹੋ ਤਾਂ ਜਾਣਾ ਪਿਆ ਵੈਸੇ ਆਪਾਂ ਕੋਈ ਲਾਗੂ ਨਹੀਂ ਕੀਤਾ ਵੀ 15 ਸਾਲ ਪੁਰਾਣੀ ਗੱਡੀ ਆ ਤੇ ਉਹਦੀ ਪਾਸਿੰਗ ਨਹੀਂ ਹੁੰਦੀ ਉਹ ਸਾਰਾ ਕੁਝ ਨਹੀਂ ਤੁਸੀਂ ਤੁਸੀਂ ਉਹ ਪੈਂਡੈਂਸੀ ਕਿੰਨੀ ਦੇਰ ਤੱਕ ਲਈ ਲਗਾ ਦੇ ਹੋਗੇ ਪਰਾਸੀ ਜਿਹੜੀ ਆ ਉਹ ਪੁਰਾਣੀ ਜਿਹੜੀ ਕੰਪਨੀ ਸੀ ਉਹ ਕੰਮ ਛੱਡ ਕੇ ਚਲ ਗਈ ਸੀ ਬਸ 20 25 ਦਿਨ ਦੇ ਵਿੱਚ ਵਿੱਚ ਅਸੀਂ ਸ਼ਿਪਾਈ ਕਰ ਰਹੇ ਹਾਂ 20 25 ਦਿਨ ਦੇ ਵਿੱਚ ਸਾਰੀ ਪੈਂਡੈਂਸੀ ਖਤਮ ਹੋ ਜੂਜੀ ਕੱਲੀ ਫਰੀਦਕੋਟ ਜ਼ਿਲ੍ਹੇ ਦੀ ਨਹੀਂ ਪੂਰੇ ਪੰਜਾਬ ਦੀ ਪੈਂਡੈਂਸੀ ਖਤਮ ਹੋ ਗਈ ਤੇ ਜਿਹੜਾ ਟੈਕਸ ਬਟੰਡੇ ਭਰਨ ਜਾਣਾ ਪੈਂਦਾ ਉਹ ਉਹ ਵੀ ਕੋਈ ਨਾ ਕੋਈ ਸਾਂਝਾ ਹੱਲ ਕੱਢ ਦਿੰਦੇ ਆ ਜੀ ਉਹ ਆਟਿਓ ਆਟਿਏ ਦਫ਼ਤਰ ਜਿਹੜਾ ਬਟੰਡੇ ਉਹਦਾ ਵੀ ਸਾਂਝਾ ਹੱਲ ਕੱਢ ਦਿੰਨੇ ਲਾਗੇ ਕਰ ਥੈਂਕ ਯੂ ਥੈਂਕ ਯੂ ਥੈਂਕ ਯੂ ਸੇਖੂ ਸਾਹਿਬ ਹਾਂ ਜੀ ਮਿੱਕਸ ਤੁਹਾਡੇ ਅੱਦੇ ਕੁਛ ਤਾਂ ਮੈਂ ਹੀ ਪੁੱਛਦੇ ਹਾਂ ਜੀ ਹਾਂ ਜੀ ਧੰਨਵਾਦ ਜੀ ਅਜਾ ਸਰ ਇਹ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹ ਪੰਜਾਬ ਨਾਲ ਹੀ ਸੰਬੰਧਤਾਈ ਹੈ ਟਰਾਂਸਪੋਰਟ ਦੀ ਹੈ ਜਿਹੜੀਆਂ ਰਜਿਸਟਰ 15 ਤੋਂ ਇਹਨਾਂ ਨੇ ਕੀਤਾ ਜੀ ਆਨਲਾਈਨ ਉਦੋਂ ਪਹਿਲਾਂ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਉਹ ਆਫਲਾਈਨ ਹੈ ਤੇ ਸਾਰਾ ਰਿਕਾਰਡ ਇੱਥੇ ਚੰਡੀਗੜ੍ਹ ਬੁਲਾ ਕੇ ਇਕੱਠਾ ਕਰਕੇ ਉਹਨੂੰ ਜਿਹੜਾ ਹੈਗਾ ਉਹ ਆਨਲਾਈਨ ਕਰ ਰਿਹਾ ਹੈ ਤੇ ਕਿਉਂ ਨਾ ਜ਼ਿਲ੍ਹਾ ਲੈਵਲ ਤੇ ਉਹਨੂੰ ਕਰ ਦਿੱਤਾ ਜਾਵੇ ਨਾਲੇ ਤਾਂ ਜਿਹੜਾ ਹੈਗਾ ਤੁਹਾਨੂੰ ਇੱਥੇ ਖੱਜਲ ਖਵਾਰੀ ਨਾ ਪਾਉ ਅੱਧਾ ਜਿਹੜਾ ਰਿਕਾਰਡ ਆ ਗੁੰਮ ਹੋ ਜਾਣਾ ਕਿਸੇ ਨੇ ਕਿਹਾ ਚੰਡੀਗੜ੍ਹ ਵਾਲੇ ਨੇ ਰਜਿਸਟਰ ਕਰਵਾਤਾ ਕਿਸੇ ਨੇ ਫਰੀਦਕੋਟ ਵਾਲਾ ਨਾ ਲੈਣਾ ਜਿੱਥੇ-ਜਿੱਥੇ ਵੀ ਜਿਹੜਾ ਰਿਕਾਰਡ ਜਿਹੜੇ ਜ਼ਿਲ੍ਹਾ ਲੈਵਲ ਤੇ ਹੈਗਾ ਜਾਂ ਤਹਿਸੀਲ ਲੈਵਲ ਤੇ ਵੀ ਹੈਗਾ ਉਹਨੂੰ ਉੱਥੇ ਹੀ ਆਨਲਾਈਨ ਕੀਤਾ ਜਾਵੇ ਤਾਂ ਕਿ ਜਿਹੜੀਆਂ ਲੋਕਾਂ ਦੀਆਂ ਖੱਜਲ ਖਵਾਰੀਆਂ ਤੇ ਜਦੋਂ ਇੱਥੇ ਰਜਿਸਟਰ ਆ ਜਾਂਦਾ ਤਾਂ ਮੁੜ ਕੇ ਇੱਕੇ ਜਿਹੜੇ ਜਿਵੇਂ ਫਰੀਦਕੋਟ ਦੀ ਧਾਰਨ ਦਿੱਤੀ ਵੀ ਵਿਜੀਲੈਂਸ ਕੋਲੇ ਰਜਿਸਟਰ ਪਾਇਆ ਉਹ ਜਦੋਂ ਕੋਈ ਜਾਂਦਾ ਉਹ ਕਹਿੰਦੇ ਜੀ ਉਹ ਤਾਂ ਰਜਿਸਟਰ ਵਿਜੀਲੈਂਸ ਕੋਲ ਆ ਤੇ ਬੰਦਾ ਖੱਜਲਖਵਾਰ ਹੁੰਦਾ ਰਹਿੰਦਾ ਜੀ ਤੇ ਇਸ ਵਾਸਤੇ ਮੇਰੀ ਬੇਨਤੀ ਹੈ ਵੀ ਸਾਡੀਆਂ ਜਿਹੜੀਆਂ ਸਮੱਸਿਆਵਾਂ ਜਿਵੇਂ ਦੂਜੇ ਮੰਤਰੀ ਸਾਹਿਬ ਨੇ ਠਾ ਠਾ ਕਰਕੇ ਜਿਹੜੇ ਹੱਲ ਕੀਤੀਆਂ ਤੁਸੀਂ ਵੀ ਇੱਕ ਵਾਰੀ ਤੁਸੀਂ ਵੀ ਕਰ ਦਿਓ ਠਾ ਜੀ ਜਿਹੜੀ ਬੈਕਲੌਗ ਪਈ ਆ ਜਿਹੜੀਆਂ ਪੁਰਾਣੀਆਂ ਕਾਪੀਆਂ ਵਾਲੇ ਲਾਇਸੈਂਸ ਬਣੇ ਹੀ ਪਬਲਿਕ ਦੀ ਜੀ ਉਹ ਵਾਕਈ ਇਹਨਾਂ ਜਿਹੜੀ ਐਮਐਲਏ ਸਾਹਿਬ ਦੀ ਗੱਲ ਆ ਬਿਲਕੁਲ ਵਾਜਿਬ ਆ ਉਹ ਅਸੀਂ ਜ਼ਿਲ੍ਹਾ ਲੈਵਲ ਤੇ ਹੀ ਕਰਨ ਲੱਗੇ ਆ ਤਾਂ ਜੋ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਜੇ ਉਹ ਸਾਰਾ ਆਪਣੇ ਲੈ ਕੇ ਆਉਂਦੇ ਆ ਆਰਸੀਆਂ ਜਾਂ ਉਹ ਜਿਹੜੇ ਡਰਾਈਵਰੀ ਲਾਇਸੈਂਸ ਆ ਇੱਥੇ ਤੋਂ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਉਹ ਸਾਡੀ ਪਹਿਲਾਂ ਹੀ ਪ੍ਰੋਪੋਜ਼ਲ ਚੱਲ ਰਹੀ ਆ ਬੈਕਲੌਗ ਸਾਰਾ ਕੱਢਣਾ ਆ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਇਹ ਐਮਐਲ ਸਾਬ ਨੂੰ ਜਲਦੀ ਖੁਸ਼ਖਬਰੀ ਮਿਲੂਗੀ ਇਹ ਕਰ ਦੇਣਾ ਕੰਮ ਸਾਰਾ ਥੈਂਕ ਯੂ